ਕਿ ਇੰਡੀਆ ਦੇ ਵਿੱਚ ਇੰਨੀ ਜ਼ਿਆਦਾ ਓਪਰਚੁਨਿਟੀ ਹੈਗੀ ਹੈ, you have to be there. ਤੇ ਮੈਨੂੰ ਵੀ ਇਹੀ ਲੱਗਦਾ ਕਿਤੇ ਨਾ ਕਿਤੇ।
ਆਪ ਸੌਰੀ, ਓਪਰਚੁਨਿਟੀਜ਼ ਕ੍ਰੀਏਟ ਕਰਨੀਆਂ ਪੈਣੀਆਂ।
ਹਾਂਜੀ ਹਾਂਜੀ।
ਤੁਸੀਂ ਬਿਜ਼ਨੈਸਿਸ ਕਰੋ, ਬੇਸ਼ੱਕ ਇੰਨੀ ਛੋਟੀ ਜਿਹੀ ਜੋੜ ਜੋੜ ਕੇ, ਚਾਰ ਪੰਜ ਸਾਲ ਜੋੜ ਕੇ, ਕੁਛ ਲੱਖ ਲੱਖ ਉਨੇ 'ਚ ਹੀ ਸ਼ੁਰੂ ਕਰੋ, ਪਰ ਓਪਰਚੁਨਿਟੀਜ਼ ਖੁਦ ਕ੍ਰੀਏਟ ਕਰੋ, ਬਿਜ਼ਨੈਸਿਸ ਖੁਦ ਕਰੋ ਔਰ ਹੋਰ ਆਈਡੀਆ ਸੋਚੋ। You know I mean, India ਤੋਂ ਕਿੰਨੇ ਕਿੰਨੇ ਕੀ ਕਹਿੰਦੇ ਨੇ ਵਿਗਿਆਨੀ, right, is that what you say, mathematicians, ਕਿੰਨੇ ਕਿੰਨੇ ਇੰਟੈਲੀਜੈਂਟ ਲੋਕ, ਮਤਲਬ yes, you also, and you know businessman ਜੋ ਦੁਨੀਆ ਦੇ ਰਿਚੈਸਟ ਬਿਜ਼ਨਸਮੈਨ ਵਿੱਚੋਂ ਗਿਣੇ ਜਾਂਦੇ ਨੇ, you know ਉਹ ਸਾਰੇ ਇੰਡੀਆ ਤੋਂ ਗਏ ਨੇ। ਸੋ
ਇੱਕ ਚੀਜ਼ ਪੁੱਛਣਾ ਚਾਹੁੰਦੀ ਸੀ, ਸੌਰੀ ਇੰਟਰਰਪਟ ਕੀਤਾ, ਕਿ ਮਾਂ-ਬਾਪ ਛੱਬੀ ਤੀਹ ਲੱਖ ਰੁਪਇਆ ਬਾਹਰ ਭੇਜਣ ਲਈ ਰੈਡੀ ਹੋ ਜਾਂਦੇ ਲਗਾਉਣ, ਲੇਕਿਨ ਇੱਥੇ ਅਗਰ ਕੋਈ ਕਹੇ ਕਿ ਮੈਂ ਬਿਜ਼ਨਸ ਖੋਲ੍ਹਣਾ, ਦੇ ਨੈਵਰ ਗੈਟ, ਮਤਲਬ ਰੈਡੀ ਨਹੀਂ ਹੁੰਦੇ ਕਦੇ।
ਹਮ ਮੇਬੀ ਫਿਰ ਬਿਜ਼ਨਸ ਆਈਡੀਆਜ਼ ਉਹਨਾਂ ਦੇ ਇੰਨੇ ਸਟਰੋਂਗ ਨਹੀਂ ਹੋਣਗੇ। ਆਪਣੇ ਮਾਪੇ ਨੂੰ ਪਿਚ ਤਾਂ ਪ੍ਰੋਪਰਲੀ ਕਰੋ। ਮਤਲਬ ਕਿ ਜੇ ਕਿਸੇ ਕੋਈ, ਆਈ ਐਮ ਸ਼ੋਰ, ਜੇ ਮਾਪੇ ਦੇਖਦਾ ਹੈ ਕਿ ਹਾਂ, ਇਹਦੇ ਵਿੱਚ ਬਹੁਤ ਪੋਟੈਂਸ਼ੀਅਲ ਹੈ, ਉਹਨਾਂ ਨੂੰ ਇੰਨੀ ਸਮਝ ਹੈ ਕਿ ਪੋਟੈਂਸ਼ੀਅਲ ਹੈ, ਬਟ that's it, ਸਮਝ ਹੋਣੀ ਚਾਹੀਦੀ ਹੈ।
ਪਰ ਮੈਂ ਇੱਕ ਚੀਜ਼ ਕਹਿੰਦਾ ਵੀ ਮੈਨੂੰ ਇਹ ਲੱਗਦਾ ਵੀ ਜਿਹੜੀ ਬਾਹਰ ਜਾਂਦੀ ਆ, ਉਹ ਜ਼ਿਆਦਾ ਪਿੰਡਾਂ ਵਾਲੇ ਹੀ ਜਾਂਦੇ ਨੇ। ਮੈਂ ਹੁਣ ਰਿਅਲਾਈਜ਼ ਕੀਤਾ ਹਨਾ, ਪਿੰਡਾਂ ਤੋਂ ਹੀ ਪੋਪੂਲੇਸ਼ਨ ਜ਼ਿਆਦਾ ਬਾਹਰ ਜਾਂਦੀ ਆ ਹਨਾ।
ਯਾ, ਮੋਸਟਲੀ
ਸ਼ਹਿਰਾਂ ਵਾਲੇ ਤਾਂ ਵੇਸ ਘੱਟ ਹੀ ਜਾਂਦੇ ਨੇ ਮੈਨੂੰ ਲੱਗਦਾ, ਕਿਉਂਕਿ ਸ਼ਹਿਰਾਂ ਵਾਲਿਆਂ ਨੂੰ ਪਤਾ ਹੁੰਦਾ ਬਿਜ਼ਨਸ ਕੀ ਕਰਨਾ ਜਾਂ ਕਰ ਸਕਦੇ, ਮੈਨੂੰ ਇਹ ਲੱਗਿਆ।
mostly
ਬਟ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਜ਼ਿਆਦਾ ਜਾਂਦੇ ਆ ਬਾਹਰ।
ਮਤਲਬ ਇਹ ਫਿਲਮ ਬੇਸਿਕਲੀ ਅਸੀਂ ਪਹੁੰਚਾਉਣਾ ਚਾਹੁੰਦੇ ਹਰ ਇੱਕ ਵਿਲੇਜ ਤੱਕ ਜਾਵੇ ਤੇ ਉਹ ਸਮਝਣ ਇਸ ਚੀਜ਼ ਨੂੰ ਤੇ ਕਿ ਕੈਨੇਡਾ ਤੇ ਇੰਡੀਆ ਦੇ ਵਿੱਚ ਕੀ ਮਤਲਬ ਅੰਤਰ ਹੈਗਾ, ਰਾਈਟ?
ਹਾਂਜੀ, right ਜੀ।
And you know what, ਇਦਾਂ ਵੀ ਨਹੀਂ ਹੈਗਾ ਕਿ ਸਾਰੇ ਬਾਹਰ ਜਾ ਰਹੇ ਨੇ ਤਾਂ ਵਾਪਸ ਨਹੀਂ ਆ ਰਹੇ।
ਹਾਂਜੀ,
ਉਹ ਹੋ ਰਿਹਾ ਹੈ, ਉਹ ਦੋਨੋਂ ਦੋਨੋਂ ਕੰਟਰੀਜ਼ ਵਿੱਚ ਲਿੰਕ ਰੱਖਦੇ ਨੇ,
ਯੈਸ ਯੈਸ,
ਹੂੰ
ਇੱਥੇ ਵੀ ਕਰਨੇ, ਉੱਥੇ ਵੀ ਕਰਨੇ।
ਰਾਈਟ, ਓਕੇ ਜੀ, thank you so much, thank you both of you.
ਹੂੰ
ਇਸ ਕਹਾਣੀ ਨੂੰ ਤੇ ਸਮਝੇਗਾ ਕਿ ਇੰਡੀਆ ਦੇ ਵਿੱਚ ਇੰਨੀ ਜ਼ਿਆਦਾ ਓਪਰਚੁਨਿਟੀ ਹੈਗੀ ਹੈ, you have to be there. ਤੇ ਮੈਨੂੰ ਵੀ ਇਹੀ ਲੱਗਦਾ ਕਿਤੇ ਨਾ ਕਿਤੇ।
ਆਪ ਸੌਰੀ, ਓਪਰਚੁਨਿਟੀਜ਼ ਕ੍ਰੀਏਟ ਕਰਨੀਆਂ ਪੈਣੀਆਂ।
ਹਾਂਜੀ ਹਾਂਜੀ।
ਤੁਸੀਂ ਬਿਜ਼ਨੈਸਿਸ ਕਰੋ, ਬੇਸ਼ੱਕ ਇੰਨੀ ਛੋਟੀ ਜਿਹੀ ਜੋੜ ਜੋੜ ਕੇ, ਚਾਰ ਪੰਜ ਸਾਲ ਜੋੜ ਕੇ, ਕੁਛ ਲੱਖ ਲੱਖ ਉਨੇ 'ਚ ਹੀ ਸ਼ੁਰੂ ਕਰੋ, ਪਰ ਓਪਰਚੁਨਿਟੀਜ਼ ਖੁਦ ਕ੍ਰੀਏਟ ਕਰੋ, ਬਿਜ਼ਨੈਸਿਸ ਖੁਦ ਕਰੋ ਔਰ ਹੋਰ ਆਈਡੀਆ ਸੋਚੋ। You know I mean, India ਤੋਂ ਕਿੰਨੇ ਕਿੰਨੇ ਕੀ ਕਹਿੰਦੇ ਨੇ ਵਿਗਿਆਨੀ, right, is that what you say, mathematicians, ਕਿੰਨੇ ਕਿੰਨੇ ਇੰਟੈਲੀਜੈਂਟ ਲੋਕ, ਮਤਲਬ yes, you also, and you know businessman ਜੋ ਦੁਨੀਆ ਦੇ ਰਿਚੈਸਟ ਬਿਜ਼ਨਸਮੈਨ ਵਿੱਚੋਂ ਗਿਣੇ ਜਾਂਦੇ ਨੇ, you know ਉਹ ਸਾਰੇ ਇੰਡੀਆ ਤੋਂ ਗਏ ਨੇ। ਸੋ
ਇੱਕ ਚੀਜ਼ ਪੁੱਛਣਾ ਚਾਹੁੰਦੀ ਸੀ, ਸੌਰੀ ਇੰਟਰਰਪਟ ਕੀਤਾ, ਕਿ ਮਾਂ-ਬਾਪ ਛੱਬੀ ਤੀਹ ਲੱਖ ਰੁਪਇਆ ਬਾਹਰ ਭੇਜਣ ਲਈ ਰੈਡੀ ਹੋ ਜਾਂਦੇ ਲਗਾਉਣ, ਲੇਕਿਨ ਇੱਥੇ ਅਗਰ ਕੋਈ ਕਹੇ ਕਿ ਮੈਂ ਬਿਜ਼ਨਸ ਖੋਲ੍ਹਣਾ, ਦੇ ਨੈਵਰ ਗੈਟ, ਮਤਲਬ ਰੈਡੀ ਨਹੀਂ ਹੁੰਦੇ ਕਦੇ।
ਹਮ ਮੇਬੀ ਫਿਰ ਬਿਜ਼ਨਸ ਆਈਡੀਆਜ਼ ਉਹਨਾਂ ਦੇ ਇੰਨੇ ਸਟਰੋਂਗ ਨਹੀਂ ਹੋਣਗੇ। ਆਪਣੇ ਮਾਪੇ ਨੂੰ ਪਿਚ ਤਾਂ ਪ੍ਰੋਪਰਲੀ ਕਰੋ। ਮਤਲਬ ਕਿ ਜੇ ਕਿਸੇ ਕੋਈ, ਆਈ ਐਮ ਸ਼ੋਰ, ਜੇ ਮਾਪੇ ਦੇਖਦਾ ਹੈ ਕਿ ਹਾਂ, ਇਹਦੇ ਵਿੱਚ ਬਹੁਤ ਪੋਟੈਂਸ਼ੀਅਲ ਹੈ, ਉਹਨਾਂ ਨੂੰ ਇੰਨੀ ਸਮਝ ਹੈ ਕਿ ਪੋਟੈਂਸ਼ੀਅਲ ਹੈ, ਬਟ that's it, ਸਮਝ ਹੋਣੀ ਚਾਹੀਦੀ ਹੈ।
ਪਰ ਮੈਂ ਇੱਕ ਚੀਜ਼ ਕਹਿੰਦਾ ਵੀ ਮੈਨੂੰ ਇਹ ਲੱਗਦਾ ਵੀ ਜਿਹੜੀ ਬਾਹਰ ਜਾਂਦੀ ਆ, ਉਹ ਜ਼ਿਆਦਾ ਪਿੰਡਾਂ ਵਾਲੇ ਹੀ ਜਾਂਦੇ ਨੇ। ਮੈਂ ਹੁਣ ਰਿਅਲਾਈਜ਼ ਕੀਤਾ ਹਨਾ, ਪਿੰਡਾਂ ਤੋਂ ਹੀ ਪੋਪੂਲੇਸ਼ਨ ਜ਼ਿਆਦਾ ਬਾਹਰ ਜਾਂਦੀ ਆ।
ਯਾ, ਮੋਸਟਲੀ,
ਹਨਾ, ਸ਼ਹਿਰਾਂ ਵਾਲੇ ਤਾਂ ਵੇਸ ਘੱਟ ਹੀ ਜਾਂਦੇ ਨੇ ਮੈਨੂੰ ਲੱਗਦਾ, ਕਿਉਂਕਿ ਸ਼ਹਿਰਾਂ ਵਾਲਿਆਂ ਨੂੰ ਪਤਾ ਹੁੰਦਾ ਬਿਜ਼ਨਸ ਕੀ ਕਰਨਾ ਜਾਂ ਕਰ ਸਕਦੇ, ਮੈਨੂੰ ਇਹ ਲੱਗਿਆ।
mostly.
ਬਟ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਜ਼ਿਆਦਾ ਜਾਂਦੇ ਆ ਬਾਹਰ।
ਮਤਲਬ ਇਹ ਫਿਲਮ ਬੇਸਿਕਲੀ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਹਰ ਇੱਕ ਵਿਲੇਜ ਤੱਕ ਜਾਵੇ ਤੇ ਉਹ ਸਮਝਣ ਇਸ ਚੀਜ਼ ਨੂੰ ਤੇ ਕਿ ਕੈਨੇਡਾ ਤੇ ਇੰਡੀਆ ਦੇ ਵਿੱਚ ਕੀ ਮਤਲਬ ਅੰਤਰ ਹੈਗਾ, ਰਾਈਟ?
ਹਾਂਜੀ, ਰਾਈਟ ਜੀ।
And you know what, ਇਦਾਂ ਵੀ ਨਹੀਂ ਹੈਗਾ ਕਿ ਸਾਰੇ ਬਾਹਰ ਜਾ ਰਹੇ ਨੇ ਤਾਂ ਵਾਪਸ ਨਹੀਂ ਆ ਰਹੇ।
ਹਾਂਜੀ।
ਉਹ ਹੋ ਰਿਹਾ ਹੈ, ਉਹ ਦੋਨੋਂ ਦੋਨੋਂ ਕੰਟਰੀਜ਼ ਵਿੱਚ ਲਿੰਕ ਰੱਖਦੇ ਨੇ,
Yes yes
ਹੂੰ
ਇੱਥੇ ਵੀ ਕਰਨੇ, ਉੱਥੇ ਵੀ ਕਰਨੇ।
right, okay ਜੀ, thank you so much, thank you both of you.
ਹੂੰ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।